ਹੋਰ ਬਾਬਾ ਜੀ, ਅੱਜ ਹੀ ਸ਼ੁਰੂ ਹੋਇਆ ਜੀ?
ਨਹੀਂ, 3 ਦਿਨ ਹੋ ਗਏ।
3 ਦਿਨ। ਤੇ ਮੇਨ ਇਹਦਾ ਹੈ ਕਿ ਮਤਲਬ?
ਇਹ ਜੀ ਮੰਤਰੀ ਹੈਗਾ ਜੀ, ਉਹਨੇ ਰੇਪ ਕਰਿਆ।
ਠੀਕ ਆ, ਨਾਲੇ ਜ਼ਮੀਨਾਂ ਵੀ ਨੱਪੀਆਂ ਸ਼ਾਇਦ।
ਹਾਂ, ਜ਼ਮੀਨਾਂ ਦਾ ਵੀ ਦੋ ਤਿੰਨ ਮਸਲੇ ਹੈਗੇ ਆ ਜੀ, ਉਹਨਾਂ ਬਾਰੇ।
ਠੀਕ ਹੈ ਜੀ। ਤੇ ਲੰਮਾ ਹੀ ਚੱਲੂ ਕੰਮ?
ਪਤਾ ਨਹੀਂ ਜੀ, ਉਹ ਤਾਂ ਹੁਣ DC ਸਾਹਿਬ ਤੇ ਹੀ ਹੈ, ਜੇ ਮੰਨਣਗੇ ਤਾਂ ਤਾਂ ਹੀ ਆ।
ਇਹ ਅੱਜ ਤੋਂ 1.5 ਸਾਲ ਪਹਿਲਾਂ ਵੀ ਲੱਗਾ ਰਿਹਾ ਸ਼ਾਇਦ ਹਨਾ, ਜ਼ਮੀਨਾਂ ਦੇ ਕਰਕੇ ਖਣੀ,
ਹਾਂਜੀ।
ਤੇ ਉਹ ਚੱਕਿਆ ਗਿਆ ਸੀ ਬਾਅਦ ਚ।
ਉਹ ਫੈਸਲੇ ਹੋ ਗਏ ਸੀ ਆਪਸ 'ਚ, ਹੁਣ ਫੇਰ ਉਹ ਮਸਲੇ ਦੇ ਵੀ ਲਾਰੇ ਦੇ ਦੂਗੀ ਸਰਕਾਰ, ਕੰਮ ਕਰਦੀ ਨਹੀਂ।
ਠੀਕ ਹੈ ਜੀ।
ਲਾਰੇ ਵਾਲਾ ਕੰਮ ਵਧੀਆ ਚੱਲਣਗੇ।
ਅੱਜ ਇੱਥੇ ਮਤਲਬ ਟ੍ਰੈਫਿਕ ਵੀ ਜਾਮ ਕੀਤਾ ਸੀ ਕਿ ਪੱਕਾ ਹੀ ਕਰਤਾ?
ਪੱਕਾ ਹੀ ਕਰਿਆ ਹੋਇਆ ਜੀ।
ਠੀਕ ਹੈ ਜੀ, ਓਕੇ ਜੀ, ਧੰਨਵਾਦ।
ਠੀਕ ਹੈ ਜੀ।
ਆ ਬਾਈਆਂ ਨੇ ਲਾਇਆ ਹੋਇਆ ਗੱਡੀ ਮਗਰ, ਬਹੁਤ ਵਧੀਆ। ਦੂਜਾ ਕਿਸਾਨੀ ਮੋਰਚਾ ਦਿੱਲੀ, ਮੇਰਾ ਕੀ ਕਸੂਰ, ਮੈਂ ਤਾਂ ਤੁਹਾਡੇ ਕੀਤੇ ਵਾਅਦੇ ਯਾਦ ਕਰਵਾਉਣ ਲਈ ਆ ਰਿਹਾ ਸੀ। ਊਧਮ ਸਿੰਘ ਦੀ ਫੋਟੋ ਲਾਈ ਹੈ ਤੇ ਆਹ ਕਿਸਾਨ ਆਗੂ। ਹੋਰ ਬਾਈ ਜੀ, ਕੀ ਹਾਲ ਚਾਲ ਆ? ਆ ਧਰਨੇ ਚ ਆਏ ਹੋ?
ਹਾਂਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਤੇ ਆ ਮਾੜਾ ਧਰਨੇ ਬਾਰੇ ਦੱਸੋ ਜੀ।
ਇਹ ਬਾਈ ਜੀ, ਇਹ ਧਰਨਾ ਲੱਗਾ ਜਿਹੜੀ ਉਹਨਾਂ ਕਿਸਾਨਾਂ ਵਾਸਤੇ। ਮੈਂ ਥੋੜਾ ਜਿਹਾ ਪਿੱਛੇ ਜਾਊਂਗਾ।
ਹਾਂਜੀ।
ਜਦੋਂ ਆਪਣੇ ਜੰਗ ਲੱਗਣੀ ਸੀ ਪਾਕਿਸਤਾਨ ਨਾਲ, ਤੇ ਅਮਰੀਕਾ ਨੇ ਆਪਾਂ ਨੂੰ ਇਹ ਗੱਲ ਕਹਿ ਦਿੱਤੀ ਸੀ, ਜੇਕਰ ਤੁਸੀਂ ਪਾਕਿਸਤਾਨ ਨਾਲ ਜੰਗ ਲੜੋਗੇ ਤੇ ਤੁਹਾਡੀ ਕਣਕ ਬੰਦ ਕਰ ਦਿੱਤੀ ਜਾਊਗੀ।
ਠੀਕ ਹੈ ਜੀ।
ਆਪਾਂ ਅਮਰੀਕਾ ਤੋਂ ਕਣਕ ਲੈਂਦੇ ਸੀ। ਆਜ਼ਾਦੀ ਜਦੋਂ ਨਵੇਂ ਨਵੇਂ ਆਜ਼ਾਦ ਹੋਈ ਸੀ, ਆਜ਼ਾਦ ਕੀ ਹੋਈ ਸੀ, ਬਰਬਾਦ ਹੀ ਹੋਇਆ ਸੀ ਪੰਜਾਬ।
ਠੀਕ ਹੈ।
ਉਸ ਸਮੇਂ ਜਵਾਹਰ ਲਾਲ ਨਹਿਰੂ ਨੇ ਇਹ ਗੱਲ ਕਹਿ ਦਿੱਤੀ ਸੀ, ਪਾਕਿਸਤਾਨ ਆਪਾਂ ਲੜੇ, ਸੋਨਾ ਵੀ ਇਕੱਠਾ ਹੋਇਆ ਪੰਜਾਬ ਤੋਂ, ਸਭ ਤੋਂ ਜ਼ਿਆਦਾ ਸੋਨਾ ਗਿਆ ਸੀਗਾ ਪੂਰੇ ਇੰਡੀਆ 'ਚ 15 ਕਿਲੋ, ਪੰਜਾਬ 'ਚੋਂ 2 ਕੁਆਂਟਲ ਤੋਂ 5 ਕਿਲੋ ਇਕੱਠਾ ਹੋਇਆ।
ਹਾਂਜੀ। ਹਾਂਜੀ।
ਤੇ ਉਹਨਾਂ ਜਵਾਹਰ ਲਾਲ ਨਹਿਰੂ ਨੇ ਇਹ ਗੱਲ ਕਹੀ ਵੀ ਹਰੀ ਕ੍ਰਾਂਤੀ ਲੈ ਕੇ ਆਓ, ਜਿੱਥੇ ਕੋਈ ਪੰਜਾਬੀ ਵੀਰ ਬੈਠਾ ਟੋਏ ਟਿੱਬੇ ਪੱਧਰ ਕਰੋ, ਉਹਨਾਂ ਨੂੰ ਜ਼ਮੀਨਾਂ ਦੇ ਮਾਲਕ ਬਣਾਇਆ ਜਾਵੇਗਾ, ਵਾਹੀਯੋਗ ਬਣਾਓ। ਅੱਜ 50% ਪੰਜਾਬ ਦੂਜੀਆਂ ਸਟੇਟਾਂ ਨੂੰ ਅਨਾਜ ਦੇ ਰਿਹਾ, ਇੱਥੋਂ ਤੱਕ ਕਿ ਵਿਦੇਸ਼ਾਂ ਨੂੰ। 50 ਸਾਲ ਤੋਂ ਉੱਪਰ ਜਿਹੜੇ ਬੰਦਿਆਂ ਨੇ ਜ਼ਮੀਨਾਂ ਬਣਾ ਕੇ ਟੋਏ ਟਿੱਬੇ ਪੱਧਰ ਕਰਕੇ ਬਲਦਾਂ ਨਾਲ, ਉਸ ਸਮੇਂ ਵਹੀਕਲ ਤਾਂ ਹੁੰਦੇ ਨਹੀਂ ਸੀ। ਅੱਜ ਸੈਂਟਰ ਗਵਰਨਮੈਂਟ, ਪੰਜਾਬ ਸਰਕਾਰ ਉਹਨਾਂ ਨੂੰ ਬੇਦਖਲ ਕਰਕੇ ਗਰਦੌਰੀਆਂ ਤੋੜ ਕੇ 2007 ਦੇ ਐਕਟ ਅਨੁਸਾਰ 2012 ਚ ਗਰਦੌਰੀਆਂ ਤੋੜ ਦਿੱਤੀ ਗਈਆਂ, ਮਾਲਕੀ ਕਈਆਂ ਨੇ ਮੁੱਲ ਵੀ ਲਈ ਸੀਗੀ। ਉਹਨਾਂ ਦੀ ਅੱਜ ਠੇਕੇ ਤੇ ਚੜਾ ਜਾ ਰਹੀ ਹੈ 850 ਕਿੱਲਾ, 195 ਨੰਬਰ ਗੇਟ ਤੇਲੂਮਲ ਚੌਂਕੀ ਤੇ 850 ਕਿੱਲਾ ਠੇਕੇ ਤੇ ਚੜਾਉਣ ਜਾ ਰਹੀ, 5 ਤੋਂ 10,000 ਰੁਪਏ ਦੇ ਹਿਸਾਬ ਨਾਲ।
ਠੀਕ ਹੈ ਜੀ। ਹਾਂਜੀ।
ਹਾਂਜੀ।
25,000 ਕਿੱਲਾ 850 ਕਿੱਲੇ ਦਾ ਜਿਹੜਾ ਸ਼ੁਰੂ ਹੋ ਚੁੱਕਿਆ ਹੈ ਕੰਮ। ਉਹਦੇ 'ਚ ਆਮ ਆਦਮੀ ਪਾਰਟੀ ਦੇ ਕੁਛ ਆਗੂ ਨੇ, ਨੇਤਾ ਆਪਦਾ ਹਿੱਸਾ ਹੀ ਰੱਖ ਰਹੇ ਨੇ, 200 ਕਿੱਲਾ 5-5 ਕਿੱਲਿਆਂ ਦੇ ਪਲਾਟ ਬਣਾ ਕੇ ਆਪਦੇ ਚਹੇਤਿਆਂ ਤੇ ਦਿੱਤੀ ਲਿਖਤ ਬਣਾ ਦਿੱਤੀ ਸਰਕਾਰ ਨੇ। ਉਹਦੇ ਖਿਲਾਫ ਅਸੀਂ ਇਹ ਸੰਘਰਸ਼ ਪਹਿਲਾਂ 3 ਮਹੀਨੇ ਧਰਨਾ ਚੱਲਿਆ ਸੀਗਾ।
ਹਾਂਜੀ।
ਉਸ ਤੋਂ ਬਾਅਦ ਪ੍ਰਸ਼ਾਸਨ ਨੂੰ ਸਾਨੂੰ ਬੇਨਤੀ ਕੀਤੀ ਐਸਡੀਐਮ ਮੈਡਮ ਨੇ, ਐਸਐਸਪੀ ਮੈਡਮ ਨੇ, ਡੀਸੀ ਸਾਹਿਬ ਨੇ, ਡੀਐਸਪੀ ਸਾਹਿਬ ਨੇ ਕਿ ਇਲੈਕਸ਼ਨ ਹੋਣੇ ਪਾਰਲੀਮੈਂਟ ਦੇ, ਇਹਨਾਂ ਨੇ ਫਾਈਲਾਂ ਆਪਣੇ ਨੋਮੀਨੇਸ਼ਨ ਭਰਨੇ ਆ, ਤੁਸੀਂ ਧਰਨਾ ਚੁੱਕ ਲਓ।
ਹਾਂਜੀ।
ਅਸੀਂ 1 ਮਹੀਨੇ ਲਈ ਪੋਸਟਪੋਨ ਕੀਤਾ ਸੀਗਾ, ਧਰਨਾ ਸਮਾਪਤ ਨਹੀਂ ਕੀਤਾ।
ਹਾਂਜੀ।
ਸਾਡੇ ਕੋਲ ਦਾ ਰਿਪੋਰਟ ਹੈ, ਸਾਰੇ ਮੁਲਾਜ਼ਮਾਂ ਦੇ ਬਿਆਨ ਦਰਜ ਨੇ।
ਉਦੋਂ ਭੁੱਖ ਹੜਤਾਲ ਵੀ ਰੱਖੀ ਸ਼ਾਇਦ ਹਨਾ?
ਹਾਂਜੀ, ਉਹ ਤੋਂ ਭੁੱਖ ਹੜਤਾਲ ਰੱਖੀ ਸੀ, ਉਹ ਤੋਂ ਇਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ। ਅਸੀਂ ਇਹਨਾਂ ਤੇ ਯਕੀਨ ਕਰ ਬੈਠੇ, ਇਹਨਾਂ ਲਿਖਤੀ ਰੂਪ 'ਚ ਨਹੀਂ ਦਿੱਤਾ।
ਠੀਕ ਹੈ ਜੀ।
ਅਸੀਂ ਹੁਣ ਪ੍ਰੋਸੈਸ ਸ਼ੁਰੂ ਕੀਤਾ। ਅੱਜ ਸੋਮਵਾਰ ਨੂੰ ਮਮਦੋਟ ਬੋਲੀ ਹੋ ਰਹੀ ਹੈ ਬਾਈ।
ਠੀਕ ਹੈ ਜੀ।
ਜਿਹੜੇ ਤੁਸੀਂ ਇਹ ਸੋਚੋ, ਮੰਨ ਲਓ ਤੁਸੀਂ ਹੋ ਜਾਂ ਮੈਂ, ਵੀਰ ਨੇ 50 ਸਾਲ ਹੋ ਗਏ ਅਸੀਂ ਪੈਲੀ ਟੋਏ ਟਿੱਬੇ ਬਲਦਾਂ ਨਾਲ ਪੱਧਰ ਕਰਕੇ ਭੁੱਖੇ ਤ੍ਰਿਹਾਏ ਰਹਿ ਕੇ ਜ਼ਮੀਨਾਂ ਬਣਾ ਕੇ ਅੱਜ ਅਸੀਂ ਸਾਡੇ ਕੋਲ ਖੋਹੀਆਂ ਜਾ ਰਹੀਆਂ।
ਹਾਂਜੀ।
ਇਹ ਉਹਨਾਂ ਕਿਸਾਨਾਂ ਦੇ ਹੱਕਾਂ ਲਈ ਅਸੀਂ ਅੱਜ ਬੈਠੇ ਹਾਂ। ਕਿਸੇ ਵੀ ਹਿਸਾਬ ਨਾਲ ਅਸੀਂ ਉਹ ਬੋਲੀ ਨਹੀਂ ਹੋਣ ਦਿਆਂਗੇ। ਜੇ ਅਸੀਂ ਧਰਨਾ ਲਾ ਕੇ ਕਣਕ ਵਢਾਈ ਆ, ਬਹੁਤ ਔਖੇ ਹੋ ਗਏ।
ਜੀ।
ਸਿੱਧੂਪੁਰ ਜਥੇਬੰਦੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੇ ਇਹ ਜਿਹੜਾ ਕਿਸਾਨਾਂ ਦੇ ਹੱਕ ਲਈ ਐਕਸ਼ਨ ਲਿਆ। 32 ਤੋਂ 40 ਜਥੇਬੰਦੀਆਂ ਨੇ ਪੰਜਾਬ 'ਚ, ਕੋਈ ਵੀ ਜਥੇਬੰਦੀ ਕਿਸਾਨਾਂ ਦੇ ਹੱਕ 'ਚ ਨਹੀਂ ਖੜੀ।
ਉਹ ਰੋਕਦੇ ਪ੍ਰਧਾਨ,
ਇਸ ਲਈ ਖੜਿਆ।
ਠੀਕ ਹੈ ਜੀ।
ਮੈਂ ਸਲੂਟ ਕਰਦਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੂੰ। ਅਸੀਂ ਖਨੌਰੀ ਬਾਰਡਰ ਤੇ ਬੈਠੇ, ਸ਼ੰਭੂ ਤੇ ਬੈਠੇ, ਬਾਈ ਮੇਰੇ ਖੁਦ ਵੀ ਗੋਲੀ ਲੱਗੀ ਸੀ, ਤੁਸੀਂ ਆਹ ਵੀਡੀਓ ਬਣਾਈ ਆ ਪਿੱਛੋਂ ਗੱਡੀ ਦੇ।
ਉਹਨਾਂ ਲੰਘਣ ਦੇਣੀ ਭਰਾ ਗੱਡੀ ਤੇਰੀ।
ਹਾਂਜੀ।
ਮੇਰੇ ਨਾਲ ਸ਼ੁਭਕਰਨਵੀਰ ਸੀ, ਉਹਦਾ ਪਿਸਟਲ ਦੀ ਗੋਲੀ ਵੱਜੀ, ਉਹ ਡੈਥ ਹੋ ਗਈ ਸੀ।
ਹਾਂਜੀ।
ਮੈਨੂੰ ਦਨਾਲੀ ਦਾ ਫੈਰ ਵੱਜਿਆ ਸੀ ਬਾਈ। ਅਸੀਂ ਤਾਂ ਗੋਲੀਆਂ ਲੋਕਾਂ ਦੀ ਖਾਤਰ ਕਰਦੇ ਹਾਂ। ਮੇਰੇ ਤੇ 18 ਪਰਚੇ ਨੇ, 17 18 ਲੋਕਾਂ ਦੀ ਖਾਤਰ, ਸਾਡਾ ਨਿੱਜੀ ਪਰਚਾ ਕੋਈ ਨਹੀਂ। ਪਰ ਜਿੱਥੇ ਸਾਡੇ ਕਿਸਾਨਾਂ ਦੀ, ਮਜ਼ਦੂਰਾਂ ਦੀ ਗੱਲ ਹੋਏਗੀ ਬਾਈ ਜੀ, ਉੱਥੇ ਇੱਦਾਂ ਹੀ ਖੜਾਂਗੇ, ਮਰਨ ਵਰਤਨ ਤੇ ਬਵਾਂਗੇ, ਲੜਨਾ ਪਿਆ ਪਰ ਅਸੀਂ ਕਾਨੂੰਨ ਨੂੰ ਹੱਥ 'ਚ ਨਹੀਂ ਲਾਵਾਂਗੇ। ਜਿੱਥੇ ਸਾਨੂੰ ਸ਼ਾਂਤਮਈ ਤਰੀਕੇ ਨਾਲ ਪੀਸਫੁਲੀ ਪ੍ਰੋਟੈਸਟ ਕਰਾਂਗੇ, ਸਾਨੂੰ ਭੁੱਖ ਹੜਤਾਲ ਤੇ ਬੰਨਣਾ ਪਿਆ, ਸਾਨੂੰ ਚਾਹੇ ਪ੍ਰਸ਼ਾਸਨ ਮਾਰ ਵੀ ਮਾਰੇ, ਅਸੀਂ ਬਿਲਕੁਲ ਨਹੀਂ ਉੱਠਾਂਗੇ। ਪਰ ਇਹ ਜ਼ਮੀਨਾਂ ਜਿਹੜੇ ਕਿਸਾਨਾਂ ਨੇ ਛੋਟੇ ਛੋਟੇ ਬੱਚੇ ਲੈ ਕੇ ਭੁੱਖੇ ਤ੍ਰਿਹਾਏ ਇੱਥੇ ਬੈਠੇ ਆ ਬਾਈ, 45 ਡਿਗਰੀ ਟੈਂਪਰੇਚਰ ਏ, ਆਪਾਂ ਦਰਖਤ ਦੀ ਛਾਵੇਂ ਖੜਦੇ ਹਾਂ ਬਾਈ, ਕਹਿੰਦੇ ਭੱਜ ਕੇ ਏਸੀ 'ਚ ਬਾਈ।
ਹਾਂਜੀ।
ਸਵੇਰ ਦੇ ਬੈਠੇ ਆ, ਪ੍ਰਸ਼ਾਸਨ ਧੱਕਾ ਕਰ ਰਿਹਾ। ਅਸੀਂ ਇਹ ਬੇਨਤੀ ਕਰਦੇ ਹਾਂ ਸਾਰੇ ਵੀਰਾਂ ਨੂੰ, ਅੱਜ 850 ਕਿੱਲੇ ਦੀ ਬੋਲੀ ਹੋ ਰਹੀ ਹੈ, ਉਸ ਤੋਂ ਬਾਅਦ ਬਾਈ ਜੀ 25,000 ਕਿੱਲੇ ਦੀ ਬੋਲੀ ਹੋਊਗੀ ਗੁਰਦਾਸਪੁਰ ਤੋਂ ਲੈ ਕੇ ਇੱਧਰ ਆਪਣੇ ਰਾਜਸਥਾਨ ਦੇ ਬਾਰਡਰ ਤੱਕ। ਕਿਉਂਕਿ ਇਹ ਸੋਚ ਕੀ ਹੈ, ਸਭ ਤੋਂ ਵੱਡੀ ਚਾਲ ਹੈ ਅੰਬਾਨੀਆਂ ਅਡਾਨੀਆਂ ਦੀ। ਭਾਰਤਮਾਲਾ ਰੋਡ ਬਣ ਰਿਹਾ, ਉਹ ਅੰਬਾਨੀਆਂ ਅਡਾਨੀਆਂ ਰੋਡ ਹੈ ਜੀ, ਉਹਦੇ ਥਰੂ ਏਸ਼ੀਆ ਦੇ 40-50 ਦੇਸ਼ ਨੇ ਪਾਕਿਸਤਾਨ ਦੇ ਬਾਰਡਰ ਦੇ ਥਰੂ ਉਹਨਾਂ ਨਾਲ ਵਪਾਰ ਕਰਨਾ ਚਾਹੁੰਦੇ ਅੰਬਾਨੀ ਅਡਾਨੀ। ਇਹ ਜਿਹੜੀਆਂ ਜ਼ਮੀਨਾਂ ਨੇ, ਕਿਉਂਕਿ ਉਂਝ ਤਾਂ ਕਰੋੜਾਂ ਰੁਪਏ ਜ਼ਮੀਨਾਂ ਦੇ ਕੇ ਖਰੀਦ ਰਹੇ ਨੇ, ਇਹ ਬਿਲਕੁਲ ਫ੍ਰੀ ਖਰੀਦਣਗੇ, ਕਿਉਂਕਿ ਸੈਂਟਰ ਗਵਰਨਮੈਂਟ ਦੀ ਤੇ ਪੰਜਾਬ ਸਰਕਾਰ ਦੀ ਜ਼ਮੀਨ ਹੈ। ਇੱਕ ਇਹਨਾਂ ਦੀ ਚਾਲ ਹੈ, ਅਸੀਂ ਚਾਲ 'ਚ ਇਹਨਾਂ ਨੂੰ ਕਾਮਯਾਬ ਨਹੀਂ ਹੋਣ ਦੇਣਾ।
ਆਪਣਾ ਨਾਂ ਦੱਸ ਦਿਓ ਜੀ।
ਮੇਰਾ ਨਾਮ ਜੱਸਾ ਸਿੰਘ ਮਾਛੀਵਾੜਾ, ਬੀਕੇ ਏਕਤਾ ਸਿੱਧੂਪੁਰ, ਕਿਸਾਨ ਆਗੂ ਜ਼ਿਲ੍ਹਾ ਫਿਰੋਜ਼ਪੁਰ ਤੋਂ, ਵਾਰਸ ਬਾਬਾ ਬੰਦਾ ਸਿੰਘ ਬਹਾਦਰ ਧਾਰਮਿਕ ਜਥੇਬੰਦੀ ਦਾ ਮੈਂ ਪੰਜਾਬ ਦਾ ਪ੍ਰਦੇਸ਼ ਦਾ ਪ੍ਰਧਾਨ ਹਾਂ।
ਤੇ ਲੰਮਾ ਹੀ ਚੱਲੂਗਾ ਆਪਣਾ ਧਰਨਾ?
ਹਾਂਜੀ ਬਾਈ, ਅਣਮਿੱਥੇ ਸਮੇਂ ਲਈ ਧਰਨਾ।
ਠੀਕ ਹੈ ਜੀ, thank you ਜੀ, ਧੰਨਵਾਦ। ਇਹ ਸੀ ਪ੍ਰਧਾਨ ਸਾਹਿਬ। ਤੇ ਥੋੜਾ ਜਿਹਾ ਟ੍ਰੈਫਿਕ ਖੋਲਤਾ ਹੁਣ ਇੱਥੇ, ਪਹਿਲਾਂ ਸਾਰੇ ਹੀ ਬੰਦ ਸੀਗਾ। ਤੇ ਚਲੋ ਠੀਕ ਹੈ ਜੀ, ਧੰਨਵਾਦ, thank you.